ਤੂੰ ਕੋਈ ਕੋਈ ਕੁਛ ਨਹੀਂ ਸੀ, ਜਿਵੇਂ ਮਰਜ਼ੀ ਕੋਈ ਚਿੱਟਾ ਲਾਵੇ, ਕੋਈ ਕਾਲਾ ਲਾਵੇ। ਤੂੰ ਆ ਇਹਦੀ ਸ਼ਰਮ ਕਰ ਲੈ, ਇਹਦੀ ਜਿਹੜੀ ਸਿਰ ਤੇ ਬੰਨੀ ਏ।
ਨਾ ਮੇਰਾ ਭਰਾ ਯਾਰ।
ਆ ਜਿਹੜਾ ਤਾਜ ਸਜਾਇਆ ਤੂੰ, ਇਹ ਤਾਜ ਪਿੱਛੇ ਕਿੰਨੇ ਸਿਰ ਲੱਗੇ ਨੇ ਪਤਾ ਤੈਨੂੰ? ਆ ਤਾਜ ਪਿੱਛੇ ਕਿੰਨੇ ਸਿਰ ਲੱਗੇ ਨੇ? ਤੂੰ ਤਾਂ ਚਿੱਟੇ ਦੇ ਟੀਕੇ ਲਾ ਕੇ ਭੈਣ ਚੋਦਾ ਜ਼ਿੰਦਗੀ ਬਰਬਾਦ ਕਰ ਦੇਂਗਾ।
ਵੱਡੇ ਵੀਰ ਹੁਣ ਕੀ ਵੱਡੇ ਵੀਰ ਹੁਣ ਦੱਸ ਜਦੋਂ ਬੜਾ ਵੱਡੇ ਵੀਰ, ਬੜਾ ਦੁੱਖ ਲੱਗਦਾ ਜਦੋਂ ਕੋਈ ਬੇਇੱਜ਼ਤੀ ਕਰਦਾ, ਪਰ ਹੁਣ ਕੀ ਕਰੀਏ ਹੁਣ ਜਦੋਂ।
ਲੋਕੀ ਕੀ ਕਹਿਣਗੇ? ਆ ਦੁਨੀਆ ਗੱਲਾਂ ਕੀ ਕਰਦੀ ਏ? ਫਿਰ ਸ਼ਰਮ ਕਰੋ ਵੀਰ।
ਨਾ ਮੇਰਾ ਭਰਾ ਯਾਰ, ਕਾਹਤੋਂ ਮੇਰੇ ਵੱਡੇ ਵੀਰ ਯਾਰ, ਮਿੰਨਤ ਵਾਲੀ ਗੱਲ ਕਾਹਤੋਂ ਯਾਰ।
ਆ ਪੱਗ ਖੋਲ ਦੇ, ਸਿਰ ਤੋਂ ਪੱਗ ਖੋਲ ਦੇ, ਮੋਨਾ ਹੋ ਜਾ ਭੈਣ ਚੋਦਾ, ਤੈਨੂੰ ਕੋਈ ਨਹੀਂ ਪੁੱਛਦਾ।
ਭਰਾਵਾ ਤੇਰੇ ਪਿੰਡ ਨਹੀਂ ਇਦੂ ਬਾਅਦ ਆਉਂਦਾ, ਹੋਰ ਦੱਸ ਬਸ।
ਚਿੱਟੇ ਪੀ, ਕਾਲੇ ਪੀ ਤੂੰ।
ਤੁਹਾਡੇ ਪਿੰਡ ਨਹੀਂ।
ਸਾਡੇ ਪਿੰਡ ਨਾ ਤੂੰ ਆ, ਤੂੰ ਉਲਟਾ ਕਹੀ ਜਾਣਾ ਤੇਰੇ ਪਿੰਡ ਨਹੀਂ ਆਂਦਾ ਭੈਣ ਚੋਦ, ਇੱਕ ਚਿੱਟਾ ਨਹੀਂ ਛੱਡਣਾ ਤੂੰ ਪਿੰਡ ਆਪ ਜਿਵੇਂ ਮਰਜ਼ੀ ਕੀਤੀ ਜਾ।
ਮੇਰਾ ਕਰਾਂਗੇ ਕੋਸ਼ਿਸ਼ ਆਪਦੇ ਵੱਲੋਂ ਕਰੀ ਦੀ, ਹੁਣ ਕੀ
ਪਿੰਡ ਕਿਹੜਾ ਤੇਰਾ ਵੀ?
ਪਿੰਡ ਕਿਹੜਾ ਤੇਰਾ?
ਕਰੀਏ ਹੁਣ। ਪਿੰਡ ਰੱਤਾ ਖੇੜਾ।
ਨਾਂ ਕੀ ਏ?
ਨਾ ਸੁਰਿੰਦਰ।
ਉੱਚੀ ਬੋਲ ਉੱਚੀ। ਇੱਧਰ ਦੇਖ, ਹੁਣ ਸ਼ਰਮ ਆਉਂਦੀ, ਇੱਧਰ ਦੇਖ।
ਵੀਰ ਮੇਰੇ ਤੋਂ ਕਿਤੇ ਤੂੰ ਦਸ ਪੰਦਰਾਂ ਸਾਲ ਜ਼ਿਆਦਾ ਉਮਰ ਦਾ ਹੋਵੇਂਗਾ।
ਨਾ ਕਰ ਮੇਰਾ ਭਰਾ, ਕਾਹਤੋਂ ਯਾਰ ਦੱਸ ਤੂੰ।
ਤੂੰ ਤਾਂ ਸਗੋਂ ਮੇਰੇ ਵਰਗਿਆਂ ਨੂੰ ਸਮਝਾ, ਜਿਹੜੇ ਬੰਦੇ ਇਸ ਦਲਦਲ 'ਚ ਫਸੇ ਹੋਏ ਨੇ। ਤੂੰ ਉਲਟਾ ਆਪ ਉਹਦੇ ਕੰਮਾਂ 'ਚ ਵੜਿਆ।
ਚੱਲ ਨਾ ਕਰ ਮੇਰਾ ਭਰਾ, ਹੁਣ ਬੱਸ ਕਰ ਯਾਰ।
ਆਪਾਂ ਆਪਾਂ ਕੀ ਪੰਜਾਬ ਦੀ ਰੱਖਿਆ ਕਰਾਂਗੇ? ਆਪਾਂ ਕੀ ਸਮਝਾਵਾਂਗੇ? ਸਰਕਾਰਾਂ ਤਾਂ ਉਹੋ ਜਿਹੀਆਂ ਹੋਈਆਂ ਹੀ ਪਈਆਂ ਨੇ। ਹੈਂ, ਆਪਾਂ ਆਪ ਕੋਈ ਸ਼ਰਮ ਕਰੀਏ ਨਾ। ਹੂੰ
ਕਹੀਂ ਨਹੀਂ ਵੀ ਕੱਲਾ ਸਾਡੇ ਪਿੰਡ ਨਾਲ,
ਆ ਗੰਦੀ ਰਾਜਨੀਤੀ ਲੈ ਕੇ ਬਹਿ ਗਈ ਜਨਤਾ ਨੂੰ, ਆਪਣੇ ਵਰਗਿਆਂ ਨੂੰ।
ਕਿੱਥੋਂ ਨਾਲ?
ਤੇ ਟਿਕ ਜੋ ਭਰਾ, ਟਿਕ ਜੋ, ਬਚਾ ਲਓ ਆਪਦੇ ਆਪ ਨੂੰ, ਬਚਾ ਲਓ।
ਹੂੰ।
ਜਿਹੜਾ ਮੁੱਦਾ ਉਠਾਉਂਦਾ ਹੈ ਉਲਟਾ ਉਹਨੂੰ ਹੀ ਦਬਾਇਆ ਜਾਂਦਾ ਹੈ।
ਵੇਖ ਕੇ ਲੱਗਦਾ ਨਹੀਂ ਵੀ ਤੈਨੂੰ।
ਤੇ ਤੁਸੀਂ ਤਾਂ ਖਸਮ ਹੋਰ ਕਰ ਲੈਣਾ ਉਹਦਾ ਫਿਰ ਕੀ ਗਿਆ ਬਾਈ?
ਵੱਡੇ ਵੀਰ, ਸਾਡੇ ਉਧਰਲੇ ਏਰੀਆ ਚ ਆਓ ਸਹੀ, ਕਿਤੇ ਮਿਲਦਾ ਹੀ ਨਹੀਂ ਕਿਸੇ ਕੋਲ।
ਉਹ ਯਾਰ ਗੱਲ ਸੁਣ ਲੈ, ਆਟਾ ਇੱਥੇ ਨਾ ਪੀਸੇਗਾ,
ਇਹ ਤਾਂ ਗੱਲ ਹੈ
ਲਵ ਲਿਆ।
ਠੀਕ ਹੈ, ਤੇ ਇਸ ਚੱਕੀ ਤੇ ਮਿਲਦਾ ਪਿਆ ਹੈ।
ਬਿਲਕੁਲ।
ਆਟਾ ਤਾਂ ਪਿਸਦਾ, ਰੋਟੀ ਲੋਕੀ ਰੇਕ ਹੀ ਖਾਂਦਾ ਹੈ। ਤੇਰੇ ਪਿੰਡ ਚੱਕੀ ਨਹੀਂ ਹੈਗੀ, ਤੂੰ ਸਾਡੇ ਕਾਠਗੜ੍ਹ ਆ ਗਿਆ, ਠੀਕ ਹੈ।
ਹਾਂ,
ਜੇ ਕਾਠਗੜ੍ਹ ਚੱਕੀ ਨਾ ਹੋਈ ਤੇ ਤੂੰ ਮਾਲਮ ਜਾਂਦਾ ਰਹੇਂਗਾ। ਤੇਰਾ ਤਾਂ ਸਕੂਟਰੀ ਦਾ ਤਾਂ ਗੀਅਰ ਤੇਰਾ ਤਾਂ ਉੱਡੇ ਹੀ ਜਾਣਾ ਹੈ। ਤੇ ਕਮ ਸੇ ਕਮ ਥੋੜੀ ਬਹੁਤੀ ਸ਼ਰਮ ਕਰ ਲਓ। ਇੱਕ ਤਾਂ ਪੈਸਾ, ਇੱਕ ਤਾਂ ਪੈਸਾ, ਇੱਕ ਪੈਸਾ ਬਰਬਾਦ,
ਸ਼ਰਮ ਨਹੀਂ, ਇਹ ਸਗੋਂ ਫਾਇਦਾ ਚੱਕਦੇ ਨੇ। ਉਲਟਾ ਪੱਗ ਬੰਨ ਲਈ ਵੀ ਸਾਨੂੰ ਕਿਹੜਾ ਕਿਸੇ ਨੇ ਪੁੱਛਣਾ ਹੈ?
ਹਾਂ, ਉਹ ਤਾਂ ਗੱਲ ਏ, ਉਹ ਤਾਂ ਗੱਲ ਏ।
ਇੱਕ ਪੈਸੇ ਦੀ ਬਰਬਾਦੀ,
ਪੱਗਾਂ ਨੂੰ ਕਿਹੜਾ ਕੋਈ ਪੁੱਛਦਾ ਪਿਆ ਹੈ?
ਤੈਨੂੰ ਮੈਂ ਉਹਦੇ ਐਡਾ ਐਡਾ ਦਾੜਾ,
ਇੱਕ ਮਾਂ ਪਿਓ ਦੀ ਕਰਦੀ
ਹਾਂ
ਸਿਰ ਤੇ ਪੱਗ ਬੰਨੀ ਹੋਈ ਤੇ ਸਾਂਝੋ ਤੋਂ ਦੋਤੀ ਹੈ। ਮੈਂ ਆਖਿਆ ਵੀ ਸਾਗ ਵੀ ਕੋਈ ਨਹੀਂ, ਜਨਾਨੀ ਕਿਹੜੀ ਬੈਠੀ?
ਹਾਂ,
ਮੈਂ ਉਸ ਕਿਹਾ, ਮੈਂ ਕਿਹਾ ਕੀ ਕਰਦਾ ਮੈਂ? ਬਸ ਬਾਈ ਮੈਂ ਚੱਲਾਂ, ਮੈਂ ਖੜਾ ਹੋ ਜਾ, ਨਿਕਲ ਜਾ, ਨਹੀਂ ਲਿੱਤਰ ਤੈਨੂੰ ਭੈਣ ਨਹੀਂ ਤੈਨੂੰ।
ਨਹੀਂ। ਉਹਨੇ ਨੇ ਕੁਝ ਲਿਆ ਹੈ ਕਿ ਹਾਲੇ ਇਕੱਲਾ ਗੇਟ ਤੋਂ?
ਗੇਟ ਖੜਕਾਈ ਜਾਂਦਾ ਸੀ ਇਹ ਬੰਦਾ, ਸਾਨੂੰ ਐਂ ਲੱਗਿਆ ਵੀ ਬੰਦੇ ਨੂੰ ਚੀਜ਼ ਮਿਲ ਗਈ ਤੇ ਬੰਦਾ ਤੁਰ ਗਿਆ ਏ।
ਹਾਂ
ਇਹ ਤਾਂ ਉਧਰੋਂ ਵਾਲ ਬੋਲ ਕੇ ਤੇ ਸਟ੍ਰੀਮ ਪਾ ਕੇ ਤੇ ਇਧਰੋਂ ਆਏ, ਫਿਰ ਅਸੀਂ ਜਾਣਾ ਸੀ ਇਹਨੇ। ਇਹ ਅੱਗੋਂ ਅਸੀਂ ਮੋਟਰਸਾਈਕਲ ਲਾਤਾ ਇੱਧਰੋਂ।
ਹਾਂ, ਲੈ
ਚੱਲ ਪ੍ਰਧਾਨ, ਅੱਜ ਤਾਂ ਤੈਨੂੰ ਦਿੱਤਾ ਮਾਫ, ਇਹ ਤੋਂ ਬਾਅਦ ਨਾ ਆਵੀਂ ਸਮਾਨ ਸਮੂਨ ਦੇ ਚੱਕਰ 'ਚ ਨਾ ਆਵੀਂ।
ਜਾਨਾ, ਠੀਕ ਹੈ। ਤੇ ਪਿੰਡ ਨਾ ਆਵੀਂ ਮਿੱਤਰਾ, ਨਹੀਂ ਤਾਂ ਤੇਰੇ ਘਰਦਿਆਂ ਨੂੰ ਸੱਦਾਂਗੇ, ਠੀਕ ਹੈ।
ਐਵੇਂ ਤੇਰੇ ਪਿੰਡ ਦੇ ਪੰਚਾਇਤ ਬੁਲਾਵਾਂਗੇ, ਫਿਰ ਦੇਵਾਂਗੇ।
ਨਾਲ ਉਹਨਾਂ ਦਾ ਵੀ ਜਲੂਸ, ਨਾਲ ਉਹਨਾਂ ਦਾ ਵੀ ਤੂੰ ਜਲੂਸ ਕਢਾਏਗਾ। ਤੇਰਾ ਤਾਂ ਜਿਹੜਾ ਨਿਕਲਦਾ ਪਿਆ ਨਿਕਲਦਾ ਪਿਆ, ਉਹਨਾਂ ਦਾ ਜਲੂਸ ਤੂੰ
ਠੀਕ ਹੈ। ਹੈਂ? ਪੰਜ ਸਾਢੇ ਪੰਜ ਕਿੱਲੇ ਤੂੰ ਪੱਕੀ ਜਾਣੀ ਉਸ
ਆ ਤੇ ਫੇਰ ਅਰੇ ਲਾ ਲਾ ਕੇ ਭਾ
ਤੇ ਰੈਡੀ ਤੇ ਲਾ ਗਏ।
ਇੱਧਰ ਹੈ ਉਹ ਤਾਂ ਵੇਜੂ ਤੇ ਖਾ ਜਸ ਬਾਅਦ ਚ ਕੀ ਕਰਸੇ।
ਉਹਨਾਂ ਦਾ ਨਾ ਬੁਢਾਪਾ ਮਾਰਦਾ ਕਰ।
ਪਿੰਡ ਜਨਾਮੀ, ਠੀਕ ਹੈ।
ਜੇ ਬਾਈ ਤੈਨੂੰ ਪਿੰਡ 'ਚ ਅਸੀਂ ਲਿਆ ਵੇਖ, ਠੀਕ ਹੈ, ਫਿਰ ਤਾਂ ਛਿੱਤਰ ਪਰੇਡ ਵੀ ਕਰਾਂਗੇ, ਤੈਨੂੰ ਥਾਣੇ ਵੀ ਫੜਾਵਾਂਗੇ, ਸਾਰਾ ਕੁਝ ਕਰਾਂਗੇ, ਤੇਰੇ ਘਰਦਿਆਂ ਨੂੰ ਬੁਲਾਵਾਂ, ਫਿਰ ਤੇਰੇ ਘਰਦਿਆਂ ਨੂੰ ਇੱਥੇ ਨਹੀਂ ਸੱਦਣਾ, ਥਾਣੇ ਉਹਨਾਂ ਕਹੇ ਵੀ ਉਹ ਤੁਹਾਡਾ ਛੋਰ ਥਾਣੇ ਫੜਾਤਾ, ਠੀਕ ਹੈ, ਜਾਓ ਆਪਦਾ ਛੋਰ ਲੈ ਆਓ ਫਿਰ।
ਹਾਂ।
ਚੰਗੇ ਪਿੰਡ।
ਕਿਸੇ ਦੀ
ਬੋਲੋ।
ਬੋਲ।
ਮੈਂ ਵੀਰੇ ਕਾਠਗੜ੍ਹ ਆਇਆ ਸੀ ਤੁਹਾਡੇ ਪਿੰਡ ਸਮਾਨ ਲੈਣ, ਠੀਕ ਹੈ। ਅੱਗੇ ਤੋਂ ਜੇ ਮੈਂ ਆਵਾਂ ਤੇ ਮੈਂ ਆਪਦਾ ਆਪ ਜ਼ਿੰਮੇਵਾਰ ਹੋਵਾਂਗਾ, ਤੇ ਅੱਜ ਮੈਨੂੰ ਛੱਡਿਆ ਜਾਵੇ।
ਨਾ ਨਾ ਦੱਸ।
ਨਾਂ ਸੁਰਿੰਦਰ ਸਿੰਘ, ਪਿੰਡ ਰੱਤਾ ਫੇਰ।
ਥੋੜਾ ਉੱਚੀ ਬੋਲੋ ਵੀਰੇ।
ਨਾਂ ਸੁਰਿੰਦਰ ਸਿੰਘ, ਪਿੰਡ ਰੱਤਾ ਫੇਰ।
ਠੀਕ ਹੈ, ਹੁਣ ਆਏਗਾ ਇਹ ਦੁਬਾਰੇ?
ਨਹੀਂ ਵੀਰੇ, ਨਹੀਂ ਆਉਂਗਾ।
ਜੇ ਆ ਗਿਆ ਫਿਰ?
ਮੈਂ ਉਹ ਮੈਂ ਆਪ ਤੋਂ- ਮੈਂ ਜ਼ਿੰਮੇਵਾਰ ਹੋਵਾਂਗਾ ਕੋ ਜੋ ਤੁਹਾਡੇ ਤੋਂ ਹੋਇਆ ਸੀ ਕਰ
ਕਰ ਨਹੀਂ ਲਿਆ ਜਾ, ਅਸੀਂ ਕਰਨਾ ਹੀ ਕਰਨਾ ਹੈ।
ਕੋਈ ਗੱਲ ਨਹੀਂ ਵੀਰੇ, ਕਹਿ ਹੀ ਦਿੱਤਾ।
ਠੀਕ ਹੈ।
ਪੂਰਾ ਪੂਰਾ ਘੁਮਾ ਪਿੱਛੇ ਬਾਹਰ।
ਚੱਲ।
ਮੈਂ ਹੋਰ ਵੀ ਜਿਹੜਾ ਤੇਰੇ ਪਿੰਡ ਦੇ ਆ ਉਹਨਾਂ
ਆ ਉਹਨਾਂ ਨੂੰ ਰੋਕ ਕੇ ਉਸਨੇ ਲਾ
ਤੈਨੂੰ ਕਿਸੇ ਕੁੱਟਾ ਤਾਂ ਨਹੀਂ ਮਾਰਾ ਤਾਂ ਨਹੀਂ ਬਈ? ਹੁਣ ਓਕੇ ਨਾ ਤੂੰ?
ਕਿਹੜਾ ਘਰ ਕਿਹੜਾ?
ਉਹ ਘਰ ਜਿਹੜਾ ਦੁਕਾਨ ਵਾਲਾ ਬਈ, ਘਰ ਨਹੀਂਗਾ, ਦੁਕਾਨ ਵਾਲਾ ਘਰ ਨਹੀਂਗਾ।
ਦੁਕਾਨ ਯਾਰ ਨਾਲ ਹੀ ਗ- ਕਰਿਆਨੇ ਦੀ ਦੁਕਾਨ ਦੇ ਸਾਹਮਣੇ ਯਾਰ।
ਉਹਨਾਂ ਨੇ
ਭਾਵੇਂ ਤਲਾਸ਼ੀ ਕਰ ਲੈ, ਜੇ ਸਾਡੇ ਕੋਲ ਪੁੱਜ ਨਿਕਲਿਆ ਸਾਨੂੰ ਜੋ ਮਰਜ਼ੀ ਛਿੱਤਰ ਮਾਰ।
ਸਾਡਾ ਨਾ ਬਾਈ, ਉਹਨਾਂ ਨੇ ਸਾਰਾ ਕੁਝ ਮੋਬਾਈਲ, ਮੇਰਾ ਮੋਬਾਈਲ, ਇਹਦਾ ਬੇਲੀ ਦਾ ਮੋਬਾਈਲ, ਸਾਰਾ ਕੁਝ ਉਹਨੇ ਸਾਰਾ ਕੁਝ ਸਾਰਾ ਕੁਝ ਉਹਨਾਂ ਨੇ ਦੇਤਾ ਜੀ ਉਹਨੂੰ, ਇਹਨਾਂ ਨੂੰ।
ਆ ਦੇਖ ਲੈ, ਸਾਡੇ ਕੋਲ ਮੋਬਾਈਲ ਵੀ ਨਹੀਂ ਹੈਗਾ ਯਾਰ ਬਾਈ। ਬਾਈ ਨੱਟ ਦੇ ਨਾ ਬਾਈ।
ਭਾਵੇਂ ਸਰਪੰਚ ਕੋ ਤੈਨੂੰ ਲੈ ਜਾਂਦੇ ਉਹਦੇ ਪਿੰਡ ਦੇ। ਇਹਨਾਂ ਇਹਨਾਂ ਨੂੰ ਯਕੀਨ ਕਰ ਸਕਦੇ ਬਾਈ, ਨੱਟ ਤੇ ਨਾ ਬਾਈ ਵੀਰ ਬਣ ਕੇ ਤੂੰ ਸਾਡੇ ਨਾਲ ਚੱਲ ਚੱਲ, ਸਰਪੰਚ ਕੋ ਤੈਨੂੰ ਲੈ ਚੱਲਦੇ ਵੀ ਸਾਡਾ ਘਰ ਦਾ ਕੀ।
ਨਹੀਂ, ਸਰਿੰਜਾ ਤਾਂ ਵਿਖਾ ਦੇ ਜਿਹੜੀ ਸਰਿੰਜਾ ਚੱਕਿਆ।
ਬਾਈ ਯਾਰ, ਸਰਿੰਜਾ ਦੇਖ।
ਆਇਆ ਯਾਰ, ਦਾ- ਲੈ ਚੱਲ ਤੇ ਨਾਲ ਤੈਨੂੰ ਲੈ ਚੱਲ, ਮੂੰਹ ਕਰ ਲੱਗਾ ਉੱਥੇ, ਮੂੰਹ ਕਰ ਲੱਗਾ। ਅਸੀਂ ਸਮਾਨ ਲੈਣ ਗਏ ਸੀ, ਉਹਨਾਂ ਨਹੀਂ ਦਿੱਤਾ ਸਾਨੂੰ। ਤੈਨੂੰ ਸਹੀ ਗੱਲ ਦੱਸਦਾ, ਹੋਰ ਦੱਸ।
ਮੁੱਕਰ ਗਏ ਬਾਈ, ਲਾਣ ਗਏ ਸੀ ਜ਼ਰੂਰ, ਮੁੱਕਰ ਗਏ ਉਹ ਬੰਦੇ।
ਨਾ ਸਰਿੰਜਾ ਸਰਿੰਜਾ ਤੇ ਚੱਕਿਆ ਨੇ ਯਾਰ।
ਦੇਖ ਲਾ ਭਾਵੇਂ ਯਾਰ, ਮੂੰਹ ਕਰ ਲੱਗੇ। ਦੇਖ ਆ।
ਸਰਿੰਜਾ ਕੀ ਚੱਕਣੇ, ਸਮਾਨ ਹੀ ਨਹੀਂ ਬਰੇ, ਮੁੱਕਰ ਗਏ, ਮੁੱਕਰ ਗਏ।
ਸਰਿੰਜਾ ਯਾਰ ਕਿਉਂ ਨਹੀਂ ਚੱਕੀਆਂ?
ਬਾਈ ਵੇਖ ਲੈ, ਆ ਵੇਖ ਲੈ ਤੇ ਕੰਜਰਾ ਐਂਡ ਬਾਕਸ ਮੇਰੀ ਦਾ ਆਪ ਦੇ ਲੈ ਚਾਬੀ ਬੰਦ।
ਇੰਨਾ ਟਾਈਮ ਕਿੱਥੇ ਪਾਉਣ ਤੇ ਲਾਇਆ ਆਪਾਂ ਯਾਰ, ਤੈਨੂੰ ਪਤਾ ਯਾਰ ਬਾਈ, ਜੇ ਚੱਕਣੀ ਆ ਕਿ ਸਾਨੂੰ ਸਮਾਨ ਹੀ ਮੁੱਕਰ ਗਏ ਯਾਰ ਬੰਦੇ।
ਯਾਰ ਸਰਿੰਜਾ
ਤੇਰੇ ਇੰਨੀ ਜੇਬ ਪੈਸੇ ਨਾਲ ਭਰੀ ਹੁੰਦੀ, ਉਹਨਾਂ ਨੇ ਘੇਰਿਆ ਇੱਧਰ ਗਰੀਬ ਬੰਦੇ ਦਿਹਾੜੀ ਕਰ ਰਹੇ ਆ। ਇੱਧਰ ਐਡੀ ਗੁੱਟੀ ਪੈਸੇ ਦੀ ਪਾਈ ਉਹਨਾਂ ਨੂੰ ਘੇਰਿਆ ਯਾਰ। ਉਹਨੇ ਬਿੱਲ ਲਾਣਾ, ਤੂੰ ਵੀ ਲਾਣਾ, ਕੀ ਆ ਤੂੰ ਬਾਹਰ ਕੀਤੀ।
ਮੈਂ ਲਈ ਫਿਰਦਾ ਯਾਰ, ਮੈਂ ਵੀ ਤਾਂ
ਐਡੀ ਗੁੱਟੀ ਗੱਲ ਪਾਈ ਵੇਖੀ, ਪੈਸੇ ਦੀ ਉਹ ਖੋਲ ਯਾਰ।
ਤੈਨੂੰ ਆਖਣ ਦਾ ਵੀ ਸਰਪੰਚ ਕੋ ਸਾਡੇ ਕੋਲ ਲੈ ਜਾਂਦੇ।
ਐਡੀ ਗੁੱਟੀ ਪੈਸੇ ਦੀ ਵੀਰੇ, ਐਡੀ ਗੁੱਟੀ ਪੈਸੇ ਦੀ ਪਾਈ ਫਿਰਦੇ।
ਗੱਲ ਤਾਂ ਨਹੀਂ ਵੱਡੀ ਹੋਣੀ ਹੋਰ।
ਸਾਡੇ ਤੋਂ ਚੱਲ ਅਸੀਂ ਪੰਜ ਚਾਰ ਸੌ ਲੈਣਾ, ਐਡੀ ਗੁੱਟੀ ਪੈਸੇ ਦੀ ਪਾਈ ਉਹਨੂੰ ਫੜੋ ਬਾਈ ਯਾਰ। ਤੁਸੀਂ ਕਾਠ ਕਰ ਕੇ ਬੰਦੇ।
ਨਾਲ ਹੀ ਜਾਓਗੇ ਸਾਡੇ।
ਹਾਂ, ਉਹ ਸਮਾਨ ਲੈਣ ਸਮਾਨ ਲੈਣ ਇੱਧਰ ਨੂੰ ਗਏ ਉਹ। ਉਹਨਾਂ ਤਾਂ ਫੜੀਏ। ਉਹ ਸਮਾਨ ਲੈਣ ਇੱਧਰ ਨੂੰ ਗਏ ਬਾਈ। ਚਲੋ ਐ ਨੂੰ ਐ ਨੂੰ ਲੈਣ ਗਏ, ਐ ਨੂੰ ਸਮਾਨ ਲੈਣ ਗਏ, ਐ ਨੂੰ ਲੈਣ ਗਏ ਸਮਾਨ।
ਸਰਿੰਜਾਂ ਰਾਹ ਚ ਸੱਟ ਕੇ ਹੋਣੇ ਨੇ। ਸਰਿੰਜਾਂ ਚੱਕੀਆਂ ਨੇ ਯਾਰ ਇਹਨਾਂ।
ਸਰਿੰਜਾਂ ਚੱਕੀਆਂ ਸੁੱਟ ਦਿਓ, ਪਤਾ ਕੀ ਹੈ, ਸਾਨੂੰ ਸਮਾਨ ਹੀ ਨਹੀਂ ਮਿਲਿਆ ਲਾਡੇ ਯਾਰ।
ਉਸ ਨਾਲ ਖੜੋ। ਮਾਂ ਪਿਓ ਨੂੰ ਕਿਉਂ ਤੰਗ ਕੀਤੀ ਖੜੇ?
ਅੰਕਲ ਨਹੀਂ ਗਾਂ ਤੋਂ ਨਹੀਂ ਆਉਂਦੇ।
ਇੱਥੇ ਲੱਕ ਨੂੰ ਲਕੀਰਾਂ ਕੱਢੋ, ਆ ਨੱਕ ਨੂੰ ਲਕੀਰਾਂ ਕੱਢੋ।
ਅੰਕਲ ਮੇਰੇ ਤੇ ਲਾਤੇ।
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਲਕੀਰਾਂ ਕੱਢੋ, ਛੱਡ ਦੇਣਾ। ਨੱਕ ਨਾਲ ਲਕੀਰਾਂ ਕਢਾਵਾਂਗੇ।
ਅੱਗੇ ਤੋਂ ਵਾਸਤੇ ਨਹੀਂ ਅਸੀਂ ਇੱਥੇ ਆਉਂਦੇ, ਨਾਲੇ ਕਹਿ ਕੇ ਜਾਵਾਂਗੇ।
ਬਾਈ ਅੱਗੇ ਤੋਂ ਬਾਅਦ
ਨਹੀਂ, ਡਿਲੀਟ ਕਰ ਦਿਆਂਗੇ।
ਸਾਨੂੰ ਵੀ ਸਬੂਤ, ਅਸੀਂ ਤੁਹਾਨੂੰ ਮਾਰਦੇ ਨਹੀਂ ਪਏ ਆ, ਸਿਰਫ ਅਸੀਂ ਇਹ ਸਬੂਤ ਰੱਖਦੇ ਪਏ। ਕੱਲ੍ਹ ਨੂੰ ਤੁਸੀਂ ਸਾਨੂੰ ਜਾ ਕੇ ਮਾਰਿਆ, ਤੁਸੀਂ ਕਹੋ ਮਾਰਿਆ ਸਾਨੂੰ।
ਪਿੱਛੋਂ ਲਕੀਰਾਂ ਕੱਢ ਦੋ, ਤੁਹਾਨੂੰ ਛੱਡ ਦੇਣਾ।
ਮਰੇ ਪਏ ਮਾਰ।
ਲਕੀਰਾਂ ਕੱਢ ਕੇ ਛੱਡਾਂਗੇ।
ਮੈਂ ਮੈਂ ਬਹਿ ਨਾ ਮੇਰੀ ਲੱਤ
ਕੁਛ ਨਹੀਂ ਹੁੰਦਾ, ਲੱਤ ਮਾਰ ਦਿਓ ਜਦੋਂ
ਤੂੰ ਵੀ ਕੱਢ ਕੱਖ।
ਆ ਗਈ ਮੇਰੇ ਗਲਤੀ।
ਚਲ ਠੀਕ ਹੈ।
ਬਾਈ ਬਣ ਕੇ ਤੁਹਾਨੂੰ ਘਰੇ ਲੈ ਜਾਂਦੇ, ਉਹਨਾਂ ਨੂੰ ਫੜ ਲਓ।
ਨਹੀਂ, ਅਸੀਂ ਉਹਨਾਂ ਨਾਲ ਬਾਅਦ ਚ
ਤੁਸੀਂ ਜਦੋਂ ਆਓਗੇ ਨਾ ਤੇ ਆਪੇ ਛੱਡ ਜਾਣਗੇ।
ਨਹੀਂ ਬਾਈ,
ਛੱਡ ਜਾਣਾ ਆਪੇ।
ਨਹੀਂ, ਇਹ ਕਿੱਥੇ ਫੜਿਆ, ਕਿੱਥੇ ਨੂੰ?
ਇਹ ਇੱਥੇ ਫੜਿਆ।
ਲਾਉਂਦਾ ਪਿਆ ਸੀ, ਲਾਉਂਦਾ।
ਲਾਲ ਉਹ ਤੇ ਫ੍ਰੀ ਹੋਇਆ ਵੈਸੇ।
ਸਾਡਾ ਪਿੰਡ ਸਾਰਾ ਵਿਗਾੜੀ ਜਾਂਦੇ ਜੀ ਤੁਸੀਂ ਆ ਕੇ ਬਾਹਰ।
ਅੰਕਲ, ਆਪਾਂ ਨੇ ਸਹੀ ਦੱਸਤਾ, ਸਾਡੇ ਨਾਲ ਚੱਲੋ।
ਤੁਸੀਂ ਆਖਰੀ ਫ੍ਰੀ ਚ ਛੱਡ।
ਉੱਥੇ ਬਹਿ ਜਾ ਪਾਸੇ।
ਜਵਾਨੀ ਨੇ ਲਾਇਆ ਟੀਕਾ।
ਆਵਾਜ਼ ਰਾਤੀ ਵਾਲਾ ਦਿਨ ਖਾ ਲੈਣਾ।
ਟੀਕਾ ਲਾਇਆ।
ਬਸ ਉਹ ਤੁਹਾਡਾ ਨਿਬੜ ਗਿਆ, ਚਾਬੀ ਮੰਗਣੇ ਦੇਣੇ।
ਉੱਥੇ ਬਹਿ ਜਾ ਪਾਸੇ। ਉੱਥੇ ਚੱਲ ਬਹਿ।
ਤੁਹਾਡਾ ਨਿਬੜ ਗਿਆ, ਚਾਬੀ ਮੰਗਣੇ ਦੇਣੇ।
ਬਹਿ ਜਾਓ, ਕੱਟੇ ਤੇ ਕਰੀਏ।
ਸਾਟਾ ਸਰਿੰਜ ਉੱਤੇ ਨਹੀਂ, ਥੱਲੇ ਡਾਊਨ ਚੱਕੋ, ਚੈੱਕ ਕਰੋ।
ਇਹਦੇ ਵਿੱਚ ਵੇਖ, ਇਹਦੇ ਵਿੱਚ
ਵੇਖਿਆ ਕਰੋ।
ਯਾਰ ਸਿਆਣੇ ਵਿਆਣੇ ਹੋ ਤੇ ਆਦਾ ਪਰਿਵਾਰ ਦਾ ਬੇੜਾ ਗਰਕ ਕੀਤੀ ਜਾਂਦੇ ਜਨਾਬ।
ਛੋਟਾ ਜਿਹਾ ਬੱਚਾ ਹੋਵੇ ਤੇ ਪੁਰਾਣੇ ਦੱਸਿਆ।
ਕੋਈ ਸ਼ਰਮ ਸ਼ਰਮ ਹੈਗੀ ਤੁਹਾਨੂੰ? ਹੋਰ ਜਨਾਬ, ਆ ਤਿੰਨ ਚਾਰ ਹੋਰ ਫੜੀ ਬੈਠਾ ਅੱਜ। ਅਸਲ ਤਾਂ ਤੇ ਕਿਹੜਾ ਭਰੇ ਦੋਤੇ।
ਤੁਸੀਂ ਸਾਡੇ ਤੁਹਾਡੀ ਡਿਊਟੀ ਬਾਈ, ਤੁਸੀਂ ਛੱਡ ਜਾਓ ਇਹਨਾਂ ਨੂੰ, ਛੱਡੋ ਉੱਥੇ।
ਸਾਡੀ ਸਾਰਿਆਂ ਦੀ ਬਣਦੀ।
ਫੜ ਕੇ ਦੇ ਦੇ ਉਹਦੇ ਚ ਤੁਸੀਂ ਤੁਹਾਡਾ ਵੀ ਹੋ ਜਾਏਗਾ, ਅਸੀਂ ਇੰਨੇ ਬੰਦੇ ਟਿਊਸ਼ਨ ਸੈਂਟਰ ਸਾਡੇ।
ਡਾਂਗਣਾ ਕਿਉਂ ਵੱਡਾ ਜਾਂਦਾ?